ਸਿੱਖਾ, ਫਿਕਰ ਨਾ ਕਰ, ਤੇਰਾ ਜਪਜੀ ਸਾਹਿਬ ਮੈਂ ਪੂਰਾ ਕਰਵਾਵਾਂਗਾ। ਚਲਾਉਣ ਦੇ ਇਹਨੂੰ ਜਿਵੇਂ ਆਰਾ ਚਲਾਉਂਦੇ ਆ, ਜਪਜੀ ਸਾਹਿਬ ਪੂਰਾ ਤੇਰਾ ਜ਼ਰੂਰ ਹੋਵੇਗਾ, ਉਹਦਾ ਮੈਂ ਜ਼ਿੰਮੇਵਾਰ। ਤੇ ਕਹਿੰਦੇ ਜਲਾਦ ਨੇ ਆਰਾ ਚਲਾਉਣਾ ਸ਼ੁਰੂ ਕੀਤਾ। ਕੁਝ ਮਿੰਟਾਂ ਦੇ ਵਿੱਚ ਸਿੱਖ ਨੇ ਜਪਜੀ ਸਾਹਿਬ ਦਾ ਪਾਠ ਸ਼ੁਰੂ ਕਰ ਦਿੱਤਾ। ਉਹਨੇ ਆਤਮਾ ਨੂੰ ਜਪਜੀ ਸਾਹਿਬ ਨਾਲ ਤਿੱਖੀ ਕੀਤਾ ਹੈ। ਜਲਾਦ ਨੇ ਆਪਣਾ ਆਰਾ ਸ਼ੁਰੂ ਕਰਤਾ। ਤੇਗ ਬਹਾਦਰ ਜੀ ਦੀ ਕਿਰਪਾ ਦ੍ਰਿਸ਼ਟੀ ਵਿੱਚ ਬੈਠਾ ਭਾਈ ਮਤੀ ਦਾਸ, ਆਰਾ ਸਰੀਰ ਨੂੰ ਕੱਟਦਾ ਜਾ ਰਿਹਾ ਹੈ। ਸਿਰ ਤੋਂ ਸ਼ੁਰੂ ਹੋਇਆ, ਦੋ ਫਾਕੜਾਂ ਕਰਦਾ ਜਾ ਰਿਹਾ। ਗੁਰੂ ਪਿਆਰਿਓ, ਜੀਭ ਤੋਂ ਵੀ ਟੱਪ ਗਿਆ, ਛਾਤੀ ਹਿਰਦੇ ਚੋਂ ਵੀ ਟੱਪ ਗਿਆ। ਅਖੀਰ ਕੁਝ ਮਿੰਟਾਂ ਦੇ ਵਿੱਚ ਹੀ ਆਰਾ ਜਿਹੜਾ ਹੈ ਪਾਰ ਹੋ ਗਿਆ, ਸਰੀਰ ਦੇ ਦੋ ਟੋਟੇ ਹੋ ਗਏ। ਪਰ ਉੱਥੇ ਸਰਬ ਕਲਾ ਸਤਿਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਕਲਾ ਵਰਤੀ ਹੈ ਕਿ ਭਾਈ।